ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਇਹ ਹੈਗਾ ਜੀ ਆਪਣਾ ਕੜੀ ਪੱਤੇ ਦਾ ਪਲਾਂਟ। ਦੇਖੋ, ਇਹਦੇ ਵਿੱਚ ਫਲ ਲੱਗਣਾ ਸ਼ੁਰੂ ਹੋਇਆ ਹੋਇਆ ਤੇ ਪਹਿਲਾਂ ਇਹ ਗ੍ਰੀਨ ਗ੍ਰੀਨ ਸੀ, ਹੁਣ ਬਲੈਕ ਹੋ ਗਿਆ। ਤੇ ਇਹ ਵਾਲਾ ਫਲ ਸਭ ਨੂੰ ਤੁਹਾਨੂੰ ਪਤਾ ਹੈ ਕਿ ਆਪਾਂ ਖਾ ਵੀ ਸਕਦੇ ਹਾਂ, ਤੇ ਇਹ ਇੱਕ ਤਰ੍ਹਾਂ ਦਾ ਬੀਜ ਵੀ ਆ ਜਿਹੜਾ ਆਪਾਂ ਕੜੀ ਪੱਤਾ ਲਗਾਉਣ ਵਾਸਤੇ ਵਰਤ ਸਕਦੇ ਹਾਂ। ਇਹ ਕੜੀ ਪੱਤੇ ਦਾ ਬੀਜ ਹੈ। ਕੜੀ ਪੱਤੇ ਨੂੰ ਆਪਾਂ ਮਿੱਠੀ ਨਿੰਮ ਵੀ ਕਹਿ ਦਿੰਦੇ ਹਾਂ, ਤੇ ਇਹ ਬਹੁਤ ਹੈਲਦੀ ਚੀਜ਼ ਹੈ ਇੱਕ, ਆਪਣੀ ਸਿਹਤ ਲਈ ਬਹੁਤ ਵਧੀਆ ਆ। ਇਹਨੂੰ ਹਰ ਸਬਜ਼ੀ ਵਿੱਚ ਜ਼ਰੂਰ ਯੂਜ਼ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਹੈ ਜੀ? ਤੇ ਅੱਜ ਦੀ ਅਪਡੇਟ ਦਿਖਾਉਂਦੇ ਹਾਂ ਆਪਾਂ ਛੱਤ ਵਾਲੇ ਗਾਰਡਨ ਦੀ। ਤੇ ਹੁਣੇ ਬਸ ਮੈਂ ਸਾਫ ਸਫਾਈ ਕਰਕੇ ਹਟੀ ਸੀ ਛੱਤ ਦੀ, ਤੇ ਮੈਂ ਕਿਹਾ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਲਈ ਜਾਵੇ। ਤੇ ਇੱਧਰ ਕੁਛ ਤਾਂ ਆਪਣੇ ਆਪ ਹੀ ਉੱਗ ਗਿਆ ਤੇ ਮੈਂ ਪੱਟਿਆ ਨਹੀਂ, ਬੀਜ ਬੂਜ ਜਿਵੇਂ ਮਿੱਟੀ 'ਚ ਜਾਂਦੇ ਰਹੇ। ਮੈਂ ਕਿਚਨ ਵੇਸਟ ਸਿੱਟਦੀ ਹਾਂ ਤਾਂ ਤਰਬੂਜ ਵਗੈਰਾ ਅਤੇ ਪੇਠੇ ਪੁੱਠੇ ਦੀਆਂ ਵੇਲਾਂ ਆਪੇ ਹੀ ਲੱਗੀਆਂ ਪਈਆਂ ਨੇ, ਅਤੇ ਕੁਛ ਤੋਰੀ ਦੀਆਂ ਵੇਲਾਂ ਆਪ ਹੀ ਲਗਾਈਆਂ ਸੀਗੀਆਂ। ਕੱਲ੍ਹ ਮੈਂ ਆਈ ਨਹੀਂ ਛੱਤ 'ਤੇ ਪਾਣੀ ਦੇਣ, ਅਤੇ ਹੁਣੇ ਹੀ ਪਾਣੀ ਦਿੱਤਾ ਆ। ਵੈਸੇ ਤਾਂ ਮੌਸਮ ਹੋਇਆ ਹੋਇਆ ਸੀ ਬਾਰਿਸ਼ ਵਾਲਾ। ਦੇਖੋ, ਮੌਸਮ ਬਹੁਤ ਵਧੀਆ ਹੋਇਆ ਪਿਆ ਅੱਜ, ਸ਼ਾਇਦ ਬਾਰਿਸ਼ ਹੋ ਜੇ, ਪਰ ਫਿਰ ਵੀ ਇਹਦਾ ਕੁਛ ਪਤਾ ਨਹੀਂ ਹੈ। ਮੌਸਮ ਅੱਜ ਕੱਲ੍ਹ ਦਾ ਇੱਦਾਂ ਦਾ ਹੀ ਆ, ਸਾਵਣ ਭਾਦੋਂ ਇੱਦਾਂ ਹੀ ਚੱਲਦੇ ਹੁੰਦੇ ਆ, ਜਿਹੜੇ ਅੱਜ ਕੱਲ੍ਹ ਦੇ ਮੀਂਹ ਪੈਂਦੇ ਆ ਗਰਮੀਆਂ ਵਾਲੇ। ਇਹਦੇ ਵਿੱਚ ਪਤਾ ਨਹੀਂ ਬਾਰਿਸ਼ ਹੋਊਗੀ ਕਿ ਨਹੀਂ ਹੋਊਗੀ, ਇੱਦਾਂ ਹੀ ਲੰਘ ਜਾਵੇ ਬੱਦਲ ਤਾਂ ਲੰਘ ਜਾਵੇ। ਚਲੋ, ਇਹਨਾਂ ਨੂੰ ਪਾਣੀ ਹੁਣੇ ਹੀ ਦਿੱਤਾ, ਤਾਂ ਕਰਕੇ ਇਹਨਾਂ ਦੇ ਪੱਤੇ ਥੋੜ੍ਹੇ ਜਿਹੇ ਮੁਰਝਾਏ ਆ, ਆਪੇ ਸਹੀ ਹੋ ਜਾਣਗੇ। ਅਤੇ ਇੱਧਰ ਮੈਂ ਆਹ ਦਿਖ ਰਿਹਾ ਹੋਣਾ ਤੁਹਾਨੂੰ, ਇਹ ਮੈਂ ਅਦਰਕ ਲਗਾਇਆ, ਇਸ ਵਾਰ ਟਰਾਈ ਕੀਤਾ ਆ। ਦਿਖਾਇਆ ਸੀ ਮੈਂ ਇੱਕ ਵੀਡੀਓ ਦੇ ਵਿੱਚ, ਅਦਰਕ ਪੁੰਗਰੀ ਹੋਈ ਇੱਥੇ ਲਗਾਤੀ ਸੀ। ਥੋੜ੍ਹੇ ਦਿਨ ਤੱਕ ਦੇਖਾਂਗੇ ਇਹਦੀ ਅਪਡੇਟ। ਅਤੇ ਬਾਕੀ ਸਾਰੇ ਆਹ ਪੌਦੇ ਵਗੈਰਾ ਲੱਗੇ ਆ, ਸਨੇਕ ਪਲਾਂਟ ਲੱਗਿਆ ਹੋਇਆ ਇੱਥੇ। ਬਾਕੀ ਹਜੇ ਮੈਂ ਛੱਤ ਦੀ ਸਾਫ ਸਫਾਈ ਕੀਤੀ ਹੈ, ਪਰ ਇਹਨਾਂ ਦੀ ਪੌਦਿਆਂ ਦੇ ਵਿੱਚੋਂ ਹਜੇ ਘਾਹ ਵਗੈਰਾ ਕੱਢਣਾ ਰਹਿੰਦਾ ਆ, ਅਤੇ ਇਹਨਾਂ ਦੀ ਸਾਫ ਸਫਾਈ ਕਰਨੀ ਆ ਹਜੇ। ਗਰਮੀ ਕਰਕੇ ਨਾ ਛੱਤ 'ਤੇ ਆਏ ਨਹੀਂ ਜਾਂਦਾ, ਬੜੀ ਮੁਸ਼ਕਿਲ ਨਾਲ ਬਸ ਪਾਣੀ ਪੂਣੀ ਪਾ ਕੇ ਨੀਚੇ ਚਲੇ ਜਾਂਦੀ ਸੀ। ਪੂਰੀ ਧੁੱਪ ਹੋਣ ਕਰਕੇ ਨਾ ਇਹਨਾਂ ਦਾ ਇੰਨਾ ਧਿਆਨ ਨਹੀਂ ਦਿੱਤਾ ਗਿਆ। ਅਤੇ ਇੱਧਰ ਆਪਣਾ ਲੱਗਿਆ ਹੋਇਆ ਨਾਰੀ ਦਾ ਸਾਗ, ਕਲਮੀ ਸਾਗ, ਇਹ ਬੜੀ ਜਲਦੀ ਹੁੰਦਾ ਹੈ ਹੁਣ ਅੱਜ ਕੱਲ੍ਹ। ਬਹੁਤਿਆਂ ਨੂੰ ਤੋੜ ਤੋੜ ਕੇ ਦਿੱਤਾ ਹੈ ਮੈਂ, ਤਿੰਨ ਚਾਰ ਦਿਨ ਦੇ ਵਿੱਚ ਵਿੱਚ ਹੀ ਇਹ ਫੇਰ ਟੱਪ ਭਰ ਜਾਂਦਾ। ਬਾਰਿਸ਼ ਵਿੱਚ ਵਧੀਆ ਹੁੰਦਾ ਇਸ ਮੌਸਮ ਦੇ ਵਿੱਚ। ਅਤੇ ਇੱਧਰ ਆਪੇ ਤਰਬੂਜ ਦੀਆਂ ਵੇਲਾਂ ਲੱਗ ਗਈਆਂ ਸੀਗੀਆਂ, ਆਹ ਦੇਖੋ, ਛੋਟੇ ਛੋਟੇ ਲੱਗੇ ਹੋਏ ਆ ਤਰਬੂਜ। ਅਤੇ ਇਹ ਤਾਂ ਬਸ ਇੱਕ ਸਮਝੋ ਮੈਂ ਪੱਟੇ ਹੀ ਨਹੀਂ ਹੈਗੇ ਇਹ, ਕਿਉਂਕਿ ਜਦ ਤੱਕ ਇਹਨਾਂ ਨੇ ਵੱਡੇ ਹੋਣਾ ਮੌਸਮ ਚਲੇ ਜਾਣਾ ਆ। ਇੱਧਰ ਆ ਵੀ ਘਾਹ ਵਗੈਰਾ ਸਾਰਾ ਕਰਦੇ ਹਾਂ ਸਾਫ਼। ਇੱਧਰ ਬੀਜ ਪਾਏ ਸੀਗੇ ਪਾਲਕ ਦੇ, ਉਦੋਂ ਤਾਂ ਹੋਈ ਨਹੀਂ, ਹੁਣ ਆਪਣੇ ਆਪ ਹੋਈ ਪਈ ਆ ਥੋੜ੍ਹੀ ਬਹੁਤੀ। ਇਹਦੀ ਸਾਫ਼ ਸਫਾਈ ਕਰਨੀ ਰਹਿੰਦੀ ਆ, ਹੁਣ ਟਾਈਮ ਕੱਢ ਕੇ ਵੀ ਕਰਾਂਗੇ।
ਤੇ ਛੱਤ ਸਾਰੀ ਧੋਈ ਮੈਂ। ਇੱਧਰ ਕੜੀ ਪੱਤਾ ਲੱਗਿਆ ਹੋਇਆ ਆਪਣੇ ਕੋਲ, ਗੁਲਾਬ ਲੱਗਿਆ ਹੋਇਆ, ਤੁਲਸੀ ਜੀ, ਇਹ ਸਾਰੇ ਪੌਦੇ ਲੱਗੇ ਹੋਏ ਆ। ਇੱਧਰ ਮੇਰੇ ਕੋਲ ਛੋਟਾ ਜਿਹਾ ਆਹ ਟੁੱਟਿਆ ਹੋਇਆ ਪਿਆ ਸੀ ਬਾਟਾ ਜਿਹਾ, ਜਿਹੜਾ ਜਿਹਦੇ 'ਚ ਆਪਾਂ ਪਾਣੀ ਵਗੈਰਾ ਰੱਖਦੇ ਹਾਂ। ਇਹ 'ਚ ਵੀ ਮੈਂ ਦੁਪਹਿਰ ਖਿੜੀ ਲਗਾਤੀ ਸੀ। ਤੇ ਮੌਸਮ ਅੱਜ ਦੇਖੋ ਵਧੀਆ ਲੱਗ ਰਿਹਾ ਆ। ਤੇ ਆਪਾਂ ਨੈਕਸਟ ਨੀਚੇ ਜਾ ਕੇ ਜਿਹੜੀ ਆਪਾਂ ਹਲਦੀ ਬੀਜੀ ਸੀ, ਉਹ ਵੀ ਤੁਹਾਨੂੰ ਮੈਂ ਦਿਖਾਊਂਗੀ ਇਸੇ ਵੀਡੀਓ ਦੇ ਵਿੱਚ, ਇਹਦੀ ਅਪਡੇਟ ਅੱਗੇ ਕੀ ਆ। ਨਾਲ ਦੀ ਨਾਲ ਹੀ ਅਪਡੇਟ ਦੇਈ ਜਾਊਂਗੀ ਇਸ ਵਾਰ। ਇਸ ਵਾਰ ਸਗੋਂ ਲੇਟ ਹੋ ਗਈ ਹਲਦੀ ਬੀਜਣੀ। ਲਾਸਟ ਟਾਈਮ ਤਾਂ ਮਈ ਐਂਡ 'ਚ ਹੀ ਬੀਜ ਲਈ ਸੀ ਸ਼ਾਇਦ, ਅਤੇ ਇਸ ਟਾਈਮ ਜੁਲਾਈ ਚੜ੍ਹ ਗਿਆ। ਸ਼ਾਇਦ ਤੀਹ ਤੀਹ ਤਰੀਕ ਨੂੰ ਬੀਜੀ ਸੀ, ਤੀਹ ਜੂਨ ਨੂੰ। ਚਲੋ ਕੋਈ ਗੱਲ ਨਹੀਂ, ਲੇਟ ਪੱਟ ਹੋ ਜੂਗੀ। ਬਸ ਇਹੀ ਆ ਕਿ ਬਣਨ ਨੂੰ ਟਾਈਮ ਵੀ ਲੱਗ ਜਾਣਾ ਫਿਰ। ਇੱਧਰ ਮੈਂ ਹਾਂ ਲਵਦੀਪ ਦੇ ਸਕੂਲੋਂ ਲਿਆਂਦੀ ਸੀ ਇੱਕ ਟਾਹਣੀ, ਇਹ ਵਾਲੇ ਦੁਪਹਿਰ ਖਿੜੀ ਦੀ, ਪੋਟੂਲਾਕਾ ਕਹਿ ਦਿੰਦੇ ਆ ਜਿਹਨੂੰ। ਥੋੜ੍ਹੀ ਜਿਹੀ ਹੋਈ ਹੋਈ ਆ। ਇਹਨੂੰ ਹੁਣ ਅੱਗੇ ਵਧਾਵਾਂਗੇ ਹੋਰ ਹੋਰ ਲਗਾ ਲਗਾ ਕੇ ਕਿਤੇ। ਇਹ ਤਾਂ ਟਾਹਣੀ ਕਿੱਥੇ ਮਰਜ਼ੀ ਲਗਾ ਦਿਓ, ਇਹਦੀ ਕਟਿੰਗ ਲੱਗ ਜਾਂਦੀ ਆ। ਅਤੇ ਪੌਦੇ ਵਿਚਾਰੇ ਗਰਮੀ ਨਾਲ ਮੁਰਝਾਏ ਪਏ ਆ। ਚਲੋ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਆਪਾਂ ਤੁਹਾਨੂੰ ਅੱਗੇ ਦੀ ਅਪਡੇਟ ਵੀ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ। ਇਹ ਆਪਣੇ ਘਰ ਦੇ ਬਾਹਰ ਲੱਗਿਆ ਹੋਇਆ ਤੇ ਇਹ ਹੈਗੀ ਆਪਣੀ ਹਲਦੀ ਦੀ ਅਪਡੇਟ, ਕਰੰਟ ਅਪਡੇਟ। ਦੇਖੋ, ਇੰਨੀ ਵੱਡੀ ਵੱਡੀ ਇਹ ਹੋ ਚੁੱਕੀ ਆ। ਅੱਜ ਹੈਗੀ ਹੈ ਦਸ ਅਗਸਤ ਤੇ ਦਸ ਅਗਸਤ ਨੂੰ ਆਪਣੀ ਹਲਦੀ ਜਿਹੜੀ ਹੈ ਇੰਨੀ ਕੁ ਵੱਡੀ ਹੋ ਚੁੱਕੀ ਹੈ। ਤੇ ਇੱਧਰ ਕੜੀ ਪੱਤੇ ਦਾ ਪਲਾਂਟ ਲੱਗਿਆ ਹੋਇਆ ਛੋਟਾ ਜਿਹਾ, ਇਹ ਵੀ ਮੈਂ ਲਿਆ ਕੇ ਲਾਇਆ ਸੀ ਬੀਜ ਤੇ ਬੀਜ ਤੋਂ ਹੀ ਗਰੋ ਹੋ ਗਿਆ ਇਹ। ਇੱਥੇ ਆਪਣੇ ਕੋਲ ਅਨਾਜ ਬੋ ਲੱਗਿਆ ਹੋਇਆ, ਇਹਦੀ ਚਟਨੀ ਬਹੁਤ ਸਵਾਦ ਬਣਦੀ ਹੈ ਤੇ ਹੈਲਦੀ ਵੀ ਬਹੁਤ ਹੁੰਦਾ ਇਹ। ਇਹ ਹੈਗਾ ਆਪਣਾ ਗੁਲਾਬਾਸ ਦਾ ਪਲਾਂਟ, ਗੁਲਾਬਾਸ ਦੇ ਫਲਾਵਰ ਨੇ ਇਹ, ਤੇ ਜਦੋਂ ਇਹਨੂੰ ਫਲਾਵਰ ਲੱਗਣਗੇ ਫਿਰ ਇਹਦੀ ਵੀ ਆਪਾਂ ਅਪਡੇਟ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ। ਵੀਡੀਓ ਦੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। Thank you so so much video watch ਕਰਨ ਲਈ। Thanks for watching.